ਬਹਿ ਜਾਓ, ਬਹਿ ਜਾਓ, ਬਸ ਇੱਥੇ ਬੈਠ ਰਹੋ ਕੋਈ ਨਾ। ਕੀ ਨਾਮ ਆ ਤੁਹਾਡਾ?
ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਖਨੌਰੀ ਬਾਰਡਰ ਤੋਂ ਆਏ ਹਾਂ।
ਨਹੀਂ, ਪਿੰਡ ਕਿਹੜਾ ਤੁਹਾਡਾ?
ਗੁਰੂ ਸਰ ਜੀ ਪਿੰਡ ਤਲਵੰਡੀ ਸਾਬੋ ਕੋਲੇ, ਦਮਦਮਾ ਤਲਵੰਡੀ ਸਾਬੋ।
ਠੀਕ ਆ। ਇਹ ਕੀ ਲੱਗਿਆ ਤੁਹਾਡੇ?
ਇਹ ਜੀ ਉਹਨਾਂ ਨੇ ਮੰਨ ਲਾ ਉਹ ਫਰੈਸਟ ਜੇ ਮਾਰੇ ਆ ਜੀ, ਉਹਦੇ ਚ ਉਹ ਆ ਆਹ ਸਾਰੇ ਉਹ ਲੱਗੇ ਆ ਜੀ,
ਆ ਦੇਖੋ,
ਸਰਲੇ ਲੱਗੇ ਆ ਸਾਰੇ ਜੀ।
ਇਹ ਤੁਸੀਂ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕਰ ਰਹੇ ਸੀ ਉਦੋਂ ਲੱਗੇ ਨੇ?
ਨਾ ਨਾ ਜੀ, ਇਹ ਅਸੀਂ ਬੈਰੀਕੇਡ ਨਹੀਂ ਜੀ, ਅਸੀਂ ਇੱਧਰ ਪ੍ਰਧਾਨ ਸਾਹਿਬ ਬੋਲੀ ਜਾਂਦੇ ਸੀ, ਅਲੌਸਮੈਂਟ ਹੋਈ ਜਾਂਦੀ ਸੀਗੀ ਵੀ ਉੱਧਰ ਨੂੰ ਕੋਈ ਨਾ ਜਾਓ, ਵੀ ਮੰਨ ਲਾ ਵੀ ਉੱਧਰ ਨੂੰ ਉਹ ਆ ਜੀ।
ਕਿੰਨੇ ਕੁ ਦੂਰ ਸੀ? ਅੱਛਾ
ਇੰਨੇ ਹਰਿਆਣੇ ਵਾਲੇ ਪਾਸੇ ਉਹਨਾਂ ਨੇ ਪਹਿਲਾਂ ਫਾਇਰਿੰਗ ਕਰਤੀ ਜੀ।
ਅੱਛਾ,
ਅਸੀਂ ਆਖਿਆ ਚੱਲ ਵੀ ਉੱਧਰ ਹੋਈ ਜਾਂਦੀ ਆ ਜੀ, ਨਾਲ ਦੀ ਨਾਲ ਹੀ ਇੱਧਰ ਸਾਡੇ ਕਣੀ ਕਰਤੀ ਜੀ।
ਹਾਂ ਹਾਂ ਹਾਂ, ਅੱਛਾ
ਅਸੀਂ ਤਾਂ ਅਸੀਂ ਊਂ ਖੜ੍ਹੇ ਸੀਗੇ ਜੀ।
ਅੱਛਾ, ਖੜਿਆਂ ਦੇ ਉੱਪਰ ਇਹ ਹਮਲਾ ਹੋਇਆ।
ਹਾਂ ਜੀ ਹਾਂ, ਖੜ੍ਹਿਆਂ ਦੇ ਉੱਪਰ ਹੋਇਆ।
ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਪਿੰਡੋਂ ਤੁਰੇ ਹੋਏ ਨੂੰ?
ਪਿੰਡੋਂ ਤੁਰਿਆਂ ਨੂੰ ਅੱਜ ਤਿੰਨ ਚਾਰ ਜਣ ਚਾਰ ਦਿਨ ਹੋ ਗਏ।
ਠੀਕ। ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਪੈਂਤੀ ਕੁ ਸਾਲ ਹੋ ਗਈ।
ਪਰਿਵਾਰ 'ਚ ਕੌਣ ਕੌਣ ਨੇ ਪਿੱਛੇ?
ਪਰਿਵਾਰ 'ਚ ਤਾਂ ਜੀ ਮੇਰਾ ਡੈਡੀ ਵੀ ਗੁਜ਼ਰੇ ਹੋਏ ਆ, ਮਾਤਾ ਵੀ ਗੁਜ਼ਰੀ ਹੋਈ ਆ, ਮੇਰੀ ਭੈਣ ਸੀਗੀ ਵਿਧਵਾ, ਉਹ ਵੀ ਗੁਜ਼ਰੀ ਹੋਈ ਆ।
ਅੱਛਾ ਜੀ, ਅੱਛਾ,
ਬੱਚੇ ਆ ਦੋ ਜੀ, ਪ ਛੇ ਛੇ ਸਾਲਾਂ ਦੀਆਂ ਕੁੜੀਆਂ ਜੀ ਦੋ, ਪੰਜ ਸਾਲਾਂ ਦਾ ਬੱਚਾ ਜੀ।
ਓਕੇ ਓਕੇ, ਤਿੰਨ ਬੱਚੇ ਨੇ ਤੇ ਮਿਸਿਜ ਹੈ ਤੁਹਾਡੇ ਤੁਹਾਡੇ ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਹੋ ਤੁਸੀਂ?
ਹਾਂਜੀ ਹਾਂ, ਮਿਸਿਜ ਹੈ ਜੀ। ਸੱਤ ਕਿੱਲਿਆਂ ਦੀ ਕਰਦਾ ਜੀ।
ਠੀਕ ਆ। ਤੇ ਹੁਣ ਕਿੱਦਾਂ ਦੇ ਹਾਲਾਤ ਨੇ ਤੁਹਾਡੇ?
ਹਾਲਾਤ ਤਾਂ ਜੀ ਬਸ ਤੁਹਾਨੂੰ ਦੇਖ ਦਿਸੀ ਜਾਂਦੇ ਆ ਜੀ।
ਪੰਜਾਬ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ?
ਪੰਜਾਬ ਸਰਕਾਰ ਨੂੰ ਇਹੀ ਕਹਿਣੇ ਆ ਵੀ ਸਾਨੂੰ ਸਾਡਾ ਕਰਜ਼ਾ ਉਹ ਵੀ ਮੇਰੇ ਡੈਡੀ ਦੇ ਵੀ ਅੱਠ ਨੌ ਲੱਖ ਦਾ ਕਰਜ਼ਾ ਸਿਰ ਜੀ, ਉਹਨਾਂ ਦੀ ਵੀ ਡੈਥ ਹੋ ਗਈ ਜੀ।
ਅੱਛਾ ਜੀ।
ਉਹ ਕਰਜ਼ਾ ਮੇਰੇ 'ਤੇ ਹੁਣ ਮੰਨ ਲਾ ਆ ਗਿਆ ਬੋਝ।
ਕਿੰਨਾ ਕਰਜ਼ਾ ਤੁਹਾਡੇ ਸਿਰ?
ਮੇਰੇ ਸਿਰ ਹੈਗਾ ਜੀ ਪੰਦਰਾਂ ਸੋਲਾਂ ਕੁ ਲੱਖ ਰੁਪਇਆ।
ਅੱਛਾ ਜੀ,
ਸਾਡੇ ਆਪ ਦੀਆਂ ਮੇਰੀਆਂ ਲਿਮਟਾਂ ਬਣੀਆਂ, ਮੇਰੇ ਘਰ ਵਾਲੇ ਦੀ ਬਣੀ ਹੈ।
ਅੱਛਾ ਜੀ,
ਮੇਰੇ ਡੈਡੀ ਦਾ ਅੱਠ ਲੱਖ ਰੁਪਇਆ, ਉਹ ਗੁਜ਼ਰੀ ਗਏ ਜੀ।
ਅੱਛਾ, ਉਹਨਾਂ ਦੀ ਡੈਥ ਕਿਵੇਂ ਹੋ ਗਈ ਸੀ?
ਉਹਨਾਂ ਦੀ ਬਸ ਆਹੀ ਟੈਨਸ਼ਨ ਆਈਆਂ ਕਾਰਨ ਜੀ, ਸਿੱਧੇ ਜਿਹੇ ਬੰਦੇ ਸੀਗੇ ਜੀ।
ਅੱਛਾ ਜੀ,
ਓਵਰ ਦਾ ਸੀ, ਕਰਜ਼ਾ ਲਿਆ ਨਹੀਂ ਸਾਡੇ ਤੋਂ ਜੀ।
ਠੀਕ ਆ। ਤੇ ਕਰਜ਼ਾ ਮਾਫੀ ਦੀ ਮੰਗ ਨੂੰ ਲੈ ਕੇ ਤੁਸੀਂ ਮੇਨਲੀ ਆਏ ਹੋਗੇ?
ਨਾ ਜੀ, ਇੱਕ ਸੰਘਰਸ਼ ਲਈ ਵੀ ਆਏ ਆ ਜੀ, ਉਹ ਤਾਂ ਹੈਗੀ ਆ ਜ਼ਰੂਰੀ, ਬੱਚਿਆਂ ਵਾਸਤੇ ਹੀ ਫਿਰਦੇ ਆ ਜੀ।
ਠੀਕ ਆ, ਠੀਕ ਆ, ਬਿਲਕੁਲ ਬਿਲਕੁਲ।
ਬੱਚੇ ਛੋਟੇ ਛੋਟੇ ਛੱਡ ਕੇ ਆਏ ਆ ਜੀ ਘਰੇ, ਉਹਨਾਂ ਵਾਸਤੇ ਫਿਰਦੇ ਆ। ਜੇ ਮਰ ਵੀ ਜਾਵਾਂਗੇ ਫਿਰ ਵੀ ਬੱਚਿਆਂ ਨੂੰ ਤਾਂ ਮੰਨ ਲਾ ਵੀ ਇਨਸਾਫ ਦਵਾਈਏ ਜੀ।
ਹੂੰ ਹੂੰ ਹੂੰ।
ਅੱਜ ਨਾ ਚਿਰ ਆਪਦੀ ਜਨਤਾ ਹਰੇਕ ਬੱਚਿਆਂ ਦੀ ਗਾਹਾਂ ਸੋਚ।
ਕਿੰਨਾ ਪੜ੍ਹੇ ਹੋਏ ਹੋ ਤੁਸੀਂ?
ਮੈਂ ਤਾਂ ਸੱਤ ਅੱਠ ਹੀ ਪੜ੍ਹਿਆ ਜੀ।
ਠੀਕ ਆ। ਇਹ ਭਗਵੰਤ ਮਾਨ ਸਰਕਾਰ ਕਹਿੰਦੀ ਵੀ ਅਸੀਂ ਥਾਂ ਥਾਂ ਤੇ ਕਿਸਾਨਾਂ ਵਾਸਤੇ ਹਸਪਤਾਲਾਂ ਦਾ ਪ੍ਰਬੰਧ ਕੀਤਾ ਹੋਇਆ, ਪਿੱਛੇ ਨਹੀਂ ਕਿਸੇ ਹਸਪਤਾਲ 'ਚ ਇਲਾਜ ਮਿਲਿਆ?
ਨਹੀਂ, ਉੱਥੇ ਤਾਂ ਜੀ ਸਾਡੇ ਮੰਨ ਲਾ ਵੀ ਮਿਲਿਆ ਨਹੀਂ ਜੀ, ਉਹਨਾਂ ਨੇ ਫਿਰ ਇੱਥੇ ਰੈਫਰ ਕਰਤਾ ਸੀ ਪਟਿਆਲੇ ਜੀ।
ਠੀਕ ਆ। ਹੁਣ ਕਿੱਦਾਂ, ਚੜ੍ਹਦੀ ਕਲਾ ਚੋਂ?
ਹਾਂ ਜੀ, ਊਂ ਚੜ੍ਹਦੀ ਕਲਾ ਜੀ, ਕੋਈ ਚੱਕਰ ਨਹੀਂ ਜੀ, ਇਹ ਨਹੀਂ ਅਸੀਂ ਦਬਣ ਵਾਲਿਆਂ 'ਚੋਂ ਨਹੀਂ ਜੀ।
ਅੱਛਾ, ਜਦੋਂ ਇੱਥੋਂ ਛੁੱਟੀ ਮਿਲ ਗਈ ਫਿਰ ਘਰ ਜਾਓਗੇ?
ਨਾ ਜੀ, ਬਾਰਡਰ 'ਤੇ ਹੀ ਜਾਵਾਂਗੇ।
ਠੀਕ ਆ, ਚਲੋ ਠੀਕ ਆ ਜੀ।
ਠੀਕ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੇਲ ਸਿੰਘ ਘਣੀਆ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਨਰਲ ਸਕੱਤਰ, ਬਲਾਕ ਬਾਜਾਖਾਨਾ ਜੀ।
ਅੱਛਾ, ਇਹ ਕਿੰਨੇ ਆਪਣੇ ਕਿਸਾਨ ਜ਼ਖਮੀ ਹੋ ਕੇ ਇੱਥੇ ਆਏ ਨੇ?
ਕਿਸਾਨ ਜਿਹੜੇ ਇੱਥੇ ਆਏ ਜੀ, ਉਹ ਹੈਗੇ ਸੋਲਾਂ ਕਿਸਾਨ। ਬਾਕੀ ਕਿਸਾਨ ਹੋਰ ਵੀ ਵੱਖਰੇ ਵੱਖਰੇ ਹਸਪਤਾਲਾਂ ਦੇ ਵਿੱਚ ਪਹੁੰਚੇ ਆ, ਕੋਈ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਪਹੁੰਚੇ ਆ।
ਇਹ ਸਾਰੇ ਕਿੱਥੋਂ, ਕਿਹੜੇ ਬਾਰਡਰ ਤੋਂ ਆਏ ਨੇ? ਸ਼ੰਭੂ ਤੋਂ ਆਏ ਨੇ ਜਾਂ ਹ- ਖਨੌਰੀ ਤੋਂ?
ਇਹ ਜ਼ਿਆਦਾਤਰ ਆਏ ਜੀ ਖਨੌਰੀ ਉੱਥੋਂ, ਖਨੌਰੀ ਤੋਂ। ਬਾਕੀ ਕੁਝ ਪੇਸ਼ੈਂਟ ਆ ਜਿਹੜੇ ਉਹ ਸ਼ੰਭੂ ਤੋਂ ਵੀ ਆਏ।
ਇਹ ਜਿਹੜੇ ਹੈਗੇ ਨੇ ਆਪਣਾ ਇੱਥੇ ਜਿਹੜਾ ਤੁਹਾਡੇ ਲਵੇ ਅੰਕੜਾ ਹੈ, ਤੁਹਾਡੀ ਜਥੇਬੰਦੀ ਦਾ ਇਕੱਲੀ ਦਾ?
ਨਹੀਂ ਜੀ, ਜ਼ਿਆਦਾ ਸਿੱਧੂਪੁਰ ਹੈ, ਦੋ ਤਿੰਨ ਵਿੱਚ ਹੈਗੇ ਆ ਕ੍ਰਾਂਤੀਕਾਰੀ ਦੇ ਤੇ ਇੱਕ ਦੋ ਹੈਗੇ ਆ ਆਪਣੇ ਦੇ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਿਆਂ ਦੇ।
ਅੱਛਾ, ਇੱਧਰ ਆ ਜਾਓ ਜੀ ਤੁਸੀਂ ਅੱਗੇ। ਅੱਛਾ ਜੀ, ਤੇ ਇੱਥੋਂ ਜ- ਜਦੋਂ ਉੱਥੇ ਜ਼ਖਮੀ ਹੁੰਦੇ ਨੇ, ਇਹ ਸਾਰੇ ਕਿਸਾਨਾਂ ਨੇ ਚੱਕੇ ਨੇ ਜਾਂ ਸਰਕਾਰ, ਪੰਜਾਬ ਸਰਕਾਰ ਨੇ ਵੀ ਕੋਈ ਮਦਦ ਕੀਤੀ ਆ?
ਨਹੀਂ ਜੀ, ਕਾਫੀ ਐਂਬੂਲੈਂਸ ਗੱਡੀਆਂ ਸੀਗੀਆਂ ਉੱਥੇ, ਨਾਲ ਦੇ ਨਾਲ ਕਿਸਾਨਾਂ ਨੇ ਚੱਕ ਕੇ ਐਂਬੂਲੈਂਸ ਗੱਡੀਆਂ 'ਚ ਪਾਤੇ।
ਅੱਛਾ,
ਤੇ ਉੱਥੋਂ ਜੀ ਸਾਨੂੰ ਪਹਿਲਾਂ ਕਿਹਾ ਸੀ ਵੀ ਇਹ ਸਤਰਾਣੇ ਹਸਪਤਾਲ ਦੇ ਵਿੱਚ ਪਹੁੰਚੇ ਆ। ਜਦੋਂ ਅਸੀਂ ਪਤਾ ਕੀਤਾ ਸਤਰਾਣੇ, ਉੱਥੇ ਵੀ ਕੋਈ ਸਾਡਾ ਨਹੀਂ, ਉੱਥੇ ਅਸਲ ਵਿੱਚ ਨੇੜੇ ਕੋਈ ਹਸਪਤਾਲ ਦੇ ਵਿੱਚ ਪ੍ਰਬੰਧ ਹੀ ਨਹੀਂ ਵਧੀਆ ਜੀ।
ਨਹੀਂ, ਭਗਵੰਤ ਮਾਨ ਸਾਹਿਬ ਦਾ ਲਗਾਤਾਰ, ਮੁੱਖ ਮੰਤਰੀ ਸਾਹਿਬ ਦਾ ਬਿਆਨ ਆ ਰਿਹਾ ਕਿ ਅਸੀਂ ਕਿਸਾਨਾਂ ਵਾਸਤੇ ਸਾਰੇ ਹਸਪਤਾਲਾਂ 'ਚ ਐਮਰਜੈਂਸੀ ਪ੍ਰਬੰਧ ਕੀਤੇ ਨੇ ਅਤੇ ਡਾਕਟਰਾਂ ਨੂੰ ਵੀ ਕਿਹਾ ਵੀ ਕਾਲ ਤੇ ਰਹੋ ਕਿਸੇ ਵੀ ਸਮੇਂ।
ਨਹੀਂ, ਅਜੇ ਤੱਕ ਜੀ ਸਾਨੂੰ ਤਾਂ ਨਹੀਂ ਮਿਲੇ ਉੱਥੇ। ਜਿਵੇਂ ਸਤਰਾਣੇ ਸੀ, ਖਨੌਰੀ ਸੀ, ਪਾਤੜਾਂ ਸੀ, ਨੇੜੇ ਕਾਫੀ ਹਸਪਤਾਲ ਸਰਕਾਰੀ ਹੈਗੇ ਆ, ਪਰ ਉਹ ਬਹੁਤ ਨਾਜ਼ੁਕ ਹੈ, ਉੱਥੇ ਕੋਈ ਪ੍ਰਬੰਧ ਨਹੀਂ।
ਹਾਂਜੀ ਹਾਂਜੀ।
ਉਹਨਾਂ ਨੇ ਇੱਥੇ ਸਾਨੂੰ ਰੈਫਰ ਕਰਤਾ।
ਇਹ ਜਿੰਨੇ ਜ਼ਖਮੀ ਨੇ, ਇਹ ਤੁਹਾਡੇ ਕੱਲ ਹੋਏ ਨੇ ਜਾਂ ਪਰਸੋਂ ਹੋਏ ਨੇ?
ਕੁਛ ਪਰਸੋਂ ਹੋਏ ਸੀ, ਥੋੜ੍ਹੇ ਕੱਲ੍ਹ ਜ਼ਿਆਦਾ ਹੋਏ ਆ।
ਅੱਛਾ, ਇਹ ਕੱਲ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕਰਦੇ ਸੀ ਉਦੋਂ ਹੋਏ ਨੇ ਕਿਸਾਨ?
ਨਹੀਂ ਜੀ, ਇਹ ਤਾਂ ਜਦੋਂ ਕਿਸਾਨ ਉੱਥੇ ਪ੍ਰਧਾਨ ਜੀ ਬੋਲ ਰਹੇ ਸੀ, ਉਹ ਕਿਸਾਨਾਂ ਨੂੰ ਸਮਝਾ ਰਹੇ ਵੀ ਆਪਣਾ ਸ਼ਾਂਤ ਵੀ ਧਰਨਾ, ਸ਼ਾਂਤ ਵੀ ਰਹਿਣਾ। ਤੇ ਜਦੋਂ ਇਹ ਇੰਨੇ ਨਹੀਂ, ਪਤਾ ਨਹੀਂ ਕੀ ਹੋਇਆ ਕਾਰਨ, ਥਾੜ ਥਾੜ ਗੋਲੀਆਂ ਚੱਲ ਪਈਆਂ। ਹਜੇ ਤੱਕ ਕਿਸਾਨ ਇੱਕ ਵੀ ਬਾਰਡਰ ਦੇ ਨੇੜੇ ਵੀ ਨਹੀਂ ਸੀ ਪਹੁੰਚਿਆ, ਕਿਸੇ ਨੇ ਟੱਚ ਵੀ ਨਹੀਂ ਬਾਰਡਰ ਨਹੀਂ ਕੀਤਾ।
ਇਹ ਜਿਹੜੇ ਜ਼ਖਮੀ ਹੋਏ ਨੇ, ਅਥਰੂ ਗੈਸ ਨਾਲ ਹੋਏ ਨੇ ਜਾਂ ਪਾਣੀ ਦੇ ਬੁਛਾਰਾਂ ਨਾਲ ਹੋਏ ਨੇ, ਕਿਵੇਂ ਹੋਏ ਨੇ?
ਨਹੀਂ ਜੀ, ਪਾਣੀ ਦੇ ਬੁਛਾਰਾਂ ਵੀ ਪਹਿਲਾਂ ਮਾਰੀਆਂ, ਅੱਥਰੂ ਗੈਸ ਵੀ ਛੱਡਿਆ, ਪਰ ਜ਼ਿਆਦਾ ਇਹਨਾਂ ਦੇ ਛਾਲੇ ਵੱਜੇ, ਗੋਲੀਆਂ ਲੱਗੀਆਂ।
ਰਬੜ ਦੀਆਂ ਗੋਲੀਆਂ ਨੇ ਜਾਂ ਦੂਸਰੇ?
ਨਹੀਂ, ਇਹ ਦੇਖੋ ਜੀ, ਰਬੜ ਦੀ ਗੋਲੀਆਂ ਨਾ ਨਹੀਂ ਕਰਦੀ, ਸਟੀਲ ਦੀਆਂ ਗੋਲੀਆਂ ਵੀ ਹੈ, ਸਿੱਧੀ ਇਹ ਫਾਇਰਿੰਗ ਕੀਤੀ ਹੈ ਡਾਇਰੈਕਟ।
ਨਹੀਂ, ਸਰਕਾਰ ਤਾਂ ਕਹ ਰਹੀ ਹੈ ਵੀ ਅਸੀਂ ਤਾਂ ਸਿਰਫ, ਸਾਡਾ ਮੋਟਿਵ ਤਾਂ ਸਿਰਫ ਸ਼ਾਂਤ ਅੰਦੋਲਨ ਨੂੰ ਰੋਕਣਾ ਹੈਗਾ, ਕਿਸਾਨਾਂ ਨੂੰ ਹਿੰਸਾ ਕਰਨ ਤੋਂ ਰੋਕਣਾ, ਵੀ ਅਸੀਂ ਕੋਈ ਜ਼ਬਰਦਸਤੀ ਨਹੀਂ ਕਰਨਾ ਚਾਹੁੰਦੇ।
ਤੁਸੀਂ ਇਹ ਦੇਖੋ ਜੀ, ਕਿੰਨੇ ਕਿਸਾਨ ਇੱਥੇ ਜਿਹੜੇ ਮਰੀਜ਼ ਪਏ ਹੈ, ਜਿਹਨੇ ਸੱਟਾਂ ਲੱਗੀਆਂ, ਉਹ ਅੱਥਰੂ ਗੈਸ ਨਾਲ ਸੱਟਾਂ ਨਹੀਂ ਲੱਗ ਸਕਦੀ ਜਾਂ ਰਬੜ ਦੀਆਂ ਗੋਲੀਆਂ ਇਸ ਤਰ੍ਹਾਂ ਸੱਟਾਂ ਨਹੀਂ ਲੱਗ ਸਕਦੀਆਂ। ਦੇਖੋ ਇੰਨੇ ਉਹ ਤੁਸੀਂ ਮਰੀਜ਼ ਦੇਖਿਆ ਬਲਵਿੰਦਰ ਸਿੰਘ ਘਣੀਆਂ, ਉਹਦੇ ਦੇਖੋ ਉਨੀਆਂ ਛਾਲ ਨੇ ਮੋਰੀਆਂ ਨਹੀਂ ਹੁੰਦੀਆਂ ਜਿਹਨੇ ਉਹਦੇ ਹੋਈਆਂ ਪਈਆਂ ਪੇਟ ਦੇ ਉੱਪਰ ਤੇ ਸਾਰੀ ਛਾਤੀ ਦੇ ਉੱਪਰ।
ਤੇ ਹੁਣ ਜਿਸ ਲੈਵਲ ਤੇ ਮਤਲਬ ਰੋਕਾਂ ਲੱਗੀਆਂ ਹੋਈਆਂ ਨੇ, ਤੇ ਕੀ ਕਿਸਾਨ ਜਥੇਬੰਦੀਆਂ ਦੁਬਾਰੇ ਇਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕਰਨਗੀਆਂ ਜਾਂ ਕੋਈ ਬਦਲਵਾਂ ਹੱਲ ਦੇਣਗੀਆਂ ਕਿਸਾਨਾਂ ਨੂੰ?
ਹਾਂਜੀ, ਦੇਖੋ ਜੀ, ਪ੍ਰਧਾਨ ਸਾਹਿਬ ਨਾਲ ਅੱਜ ਮੀਟਿੰਗ ਰੱਖੀ ਹੈ ਸਰਕਾਰ ਨੇ, ਉਸ ਤੋਂ ਬਾਅਦ ਜੋ ਵੀ ਫੈਸਲਾ ਆਊਗਾ, ਅਸੀਂ ਜਿਵੇਂ ਸਾਡੇ ਆਗੂ ਕਹਿਣਗੇ ਉਸ ਹਿਸਾਬ ਨਾਲ ਅਸੀਂ ਫੁੱਲ।